아기 아기 아무나 시야. 아가면날아야 एजुकेशन सर मेरा नाम रविदत्ता जी मेरा रैंक एएसआई है जीआरपी आर पी ਸਰ ਜੇ ਰੇਲਵੇ ਸਟੇਸ਼ਨ ਤੇ ਇੱਕ ਹਾਦਸਾ ਵਾਪਰਿਆ ਉਸ ਬਾਰੇ ਜਾਣਕਾਰੀ ਦੇ ਦਿਓ ਸਰ ਇੱਕ ਟ੍ਰੇਨ ਆ 0157 ਤੇ ਆਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅਮਰਸਰ ਸਾਈਡ ਇਹਦੇ ਜਿਹੜੇ ਦਤਿਆ ਦੇ ਫੈਮਲੀ ਆਈ ਸੀ ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਦੇ ਤਕਰੀਬਨ 9:10 ਵਜੇ ਆ ਕੇ ਰੁਕੀ ਆ ਕੋਈ ਇੱਕ ਲੜਕੀ ਆ ਤਕਰੀਬਨ ਉਮਰ ਹੋਏਗੀ 26-27 ਸਾਲ ਦੀ ਉਹ ਖਾਣ ਪੀਣ ਦਾ ਸਮਾਨ ਲੈ ਕੇ ਉਤਰੀ ਸੀ ਉਸ ਤੋਂ ਬਾਅਦ ਟ੍ਰੇਨ ਚੱਲ ਪਈ ਉਹ ਟਰੇਨ ਚੱਲਣ ਤੇ ਉਹ ਏਸੀ ਡੱਬੇ ਚ ਵੜਨ ਲੱਗੀ ਸੀ ਕਿ ਉਹ ਤਾਂ ਪੈਸ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ ਉਹਦੇ ਇੱਕ ਲੱਤ ਕੱਟ ਗਈ ਸਰ ਫਿਰ ਉਸ ਨੂੰ ਲਾਈਨਾਂ ਤੁਸੀਂ ਕਢਾ ਆ ਗਏ ਐਂਬੂਲੈਂਸ ਬੁਲਾਈ ਤੇ ਰਜਿੰਦਰ ਹਸਪਤਾਲ ਵਾਸਤੇ ਰੈਫਰ ਕਰਤਾ ਸਰ ਤੁਹੇਜ ਦੱਸਤਾ ਸਰ ਇਹ ਕਿੰਨਾ ਕਿਥੇ ਲਾਪਰਵਾਹੀ ਦਾ ਕਾਰਨ ਨਹੀਂ ਲੱਗਦਾ ਕਿ ਟਰੇਨ ਦੇ ਪਿੱਛੇ ਭੱਜਣਾ ਜਾਂ ਫਰੋਟਨ ਕਰਨਾ ਸਰ ਪਬਲਿਕ ਮੰਨਦੀ ਨਹੀਂ ਸੀ ਬਹੁਤ ਰੌਲਾ ਪਈਦਾ ਜੀ ਵੀ ਟਰੇਨ ਆ ਗਈ ਆ ਪਿੱਛੇ ਹੋ ਜਾਓ ਜਨਰਲ ਸਵਾਰੀਆਂ ਰੋਲਾ ਪਈ ਦਾ ਜਲਦੀ ਚੜਜੋ ਉਤਰ ਜਾ ਜਲਦੀ ਟ੍ਰੇਨ ਤੇ ਰੁਕੀ ਤਾਂ ਲੋਕਾਂ ਨੂੰ ਪਰ ਲੋਕ ਨਹੀਂ ਮੰਨਦੇ ਸਰ ਕਿ ਉਹ ਕਿ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ ਅਸੀਂ ਤਾਂ ਇਹ ਆਸੇ ਬਹੁਤ ਦੇਖੇ ਹੋਏ ਆ ਇਸ ਕਰਕੇ ਸੀ ਕੋਸ਼ਿਸ਼ ਕਰੀ ਦੀ ਲੋਕਾਂ ਨੂੰ ਜਾਗਰਤ ਕਰਨ ਦੀ ਪਰ ਫਿਰ ਵੀ ਇੱਕ ਦਿਨ ਕਿਤੇ ਹਾਸੇ ਹੋ ਜਾਂਦੇ ਸਰ